ਹਰ ਪਾਸੇ ਜਿੱਥੇ ਲੋਕ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਮਨਾ ਰਹੇ ਸਨ ਤੇ ਉੱਥੇ ਹੀ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਰਊਵਾਲ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਦੇ ਇੱਕ ਨਸ਼ੇੜੀ ਵੱਲੋਂ ਤੇਰਾਂ ਸਾਲਾਂ ਮੰਦਬੁੱਧੀ ਤੇ ਅਪਾਹਜ ਬਾਲੜੀ ਨਾਲ ਜਬਰ ਜਨਾਹ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਬਾਹਰ ਗਏ ਹੋਏ ਸਨ ਤੇ ਜਦੋਂ ਉਹ ਘਰ ਪਹੁੰਚੇ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਪਿੰਡ ਦੇ ਇੱਕ ਨੌਜਵਾਨ ਵੱਲੋਂ ਉਹਨਾਂ ਦੀ ਮੰਦਬੁੱਧੀ ਤੇ ਅਪਾਹਜ ਲੜਕੀ ਨਾਲ ਜਬਰ ਜਨਾਹ ਕੀਤਾ ਗਿਆ ਤੇ ਉਕਤ ਨੌਜਵਾਨ ਨੂੰ ਪਿੰਡ ਵਾਸੀ ਤੇ ਗਵਾਂਢੀਆਂ ਵੱਲੋਂ ਕਮਰੇ ਅੰਦਰ ਬੰਦ ਕਰਕੇ ਬਾਹਰੋਂ ਕੁੰਡੀ ਲਗਾ ਦਿੱਤੀ ਗਈ ਤੇ ਤੁਰੰਤ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੀ ਗਈ। ਪਰਿਵਾਰਕ ਮੈਂਬਰ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਨਾ ਤਾਂ ਬੋਲ ਸਕਦੀ ਹੈ ਤਾਂ ਨਾ ਹੀ ਚੱਲ ਸਕਦੀ ਆ ਤੇ ਉਹ ਆਪ ਹੀ ਆਪਣੀ ਬੱਚੀ ਨੂੰ ਛੋਟੇ ਬੱਚੇ ਦੀ ਤਰ੍ਹਾਂ ਰੋਟੀ ਪਾਣੀ ਖਵਾਉਂਦੇ ਹਨ। ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਕਤ ਨੌਜਵਾਨ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਵੱਲੋਂ ਨੌਜਵਾਨ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Bureau report, all Punjab news.
ਇਹ ਜੀ ਸਾਡੀ ਪੋਤਰੀ ਆ ਤੇ ਮੇਰੀ ਨੂੰਹ ਲੱਗਦੀ ਆ, ਤੋਂ ਬਾਹਰ ਗਈਆਂ ਸੀ ਵਿਚਾਰੀਆਂ ਲੋਹੜੀ ਮੰਗਣ। ਦੋ ਮੁੰਡਾ ਵਿਚਾਰਾ ਵੀ ਬਾਹਰ ਕਿਤੇ ਅੱਧੀ ਕੁ ਦਿਹਾੜੀ ਗਿਆ ਸੀ। ਉਹ ਮੈਨੂੰ ਬਾਹਲ ਗਏ ਨੇ ਘਰ। ਮੈਨੂੰ ਕਹਿੰਦਾ, ਚਾਚਾ ਤੂੰ ਘਰੇ ਰਹੀਂ। ਮੈਂ ਕਿਹਾ, ਪੁੱਤ ਕੋਈ ਗੱਲ ਨਹੀਂ, ਮੈਂ ਘਰੇ ਹੀ ਆ। ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ, ਮੈਂ ਵੀ ਪੀਤੀ ਆ। ਮੈਂ ਕਿਹਾ, ਪੁੱਤ ਮੈਂ ਨਾ ਘਰੋਂ ਦੋ ਰੋਟੀਆਂ ਖਾਵਾਂ। ਔਰ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾਂ ਤੇ ਦੋ ਰੋਟੀਆਂ ਜੇ ਖਾਧੀਆਂ ਹੀ ਆ ਤੇ ਮੇਰੇ ਨਾਲ ਦੀ ਆਂਦੀ, ਤੂੰ ਕੁੜੀ ਲਾਗੇ ਜਾ, ਕੱਲੀ ਆ, ਡਰ ਨਾ ਜਾਵੇ। ਉਹ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਜੇ ਹੁਣੇ ਹੀ ਉੱਠ ਕੇ ਆ, ਰੋਟੀ ਦੋ ਫੜੀਆਂ। ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ। ਮੈਂ ਕਿਹਾ ਮੈਂ ਰੋਟੀ ਘਰੇ ਖਾ ਲੈਣਾ ਉਹਨਾਂ ਦੇ। ਉਹ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂ ਤਾਰੇ ਆ। ਮੈਂ ਲੱਤੋਂ ਧੂਹ ਕੇ ਤੈਨੂੰ ਠਾਂ ਲਾਇਆ ਵਾ।
ਕੌਣ ਹੈ ਮੁੰਡਾ ਇਹ?
ਕੀ ਨਾਂ ਉਹਦਾ?
ਨਾ ਉਹਦੇ ਮਿੰਟਾਂ ਦੇ ਗੀਤਨ ਦਾ ਮੁੰਡਾ ਜੀ,
ਰਊਵਾਲ ਦਾ
ਰਊਵਾਲ ਜੇ ਪਿੰਡ।
ਕੁੜੀ ਬੋਲਦੀ ਹੈ ਜੀ? ਕਿੰਨੇ ਕਿੰਨੀ ਉਮਰ ਕਿੰਨੀ ਕੁੜੀ ਦੀ?
ਚੌਦਾਂ ਸਾਲ ਦੀ। ਇਹ ਨਹੀਂ, ਇਹ ਕੁੜੀ ਨਹੀਂ ਬੋਲਦੀ। ਰੋਟੀ ਦੀ ਕੁੱਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ, ਫੇਰ ਖਾਂਦੀ ਆ। ਉਹ ਫਿਰ ਬੋਤਲ ਚ ਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦਿੰਨੇ ਆ, ਫੇਰ ਕੁੜੀ ਚਾਹ ਪੀਂਦੀ ਆ। ਆ ਟੱਟੀ ਪਿਸ਼ਾਬ ਕਰਨ ਵਾਸਤੇ ਆ ਸਰਕਾਰੀ ਜੁੜਿਆ ਸਾਨੂੰ। ਇਹਦੇ ਤੈਨੂੰ ਅਸੀਂ ਬਾਹਰ ਫਰਾ ਤਰਾ ਕੇ ਲਿਆਉਣੇ ਵੀ ਚੱਲ ਨਿਆਣੇ ਦਾ ਹੌਸਲਾ ਵਧਿਆ ਰਹਿੰਦਾ। ਨਿਆਣਾ ਵਿਚਾਰਾ ਇਹਦੇ ਡੋਲ ਨਾ ਜਾਵੇ ਵੀ ਮੈਂ ਅੰਦਰ ਫਾਹੇ ਮਿਲਿਆ ਰਹਿਣਾ। ਇਹਨੂੰ ਫਿਰ ਬਾਹਰੋਂ ਅੰਦਰੋਂ ਫੜਾ ਕੇ ਲਿਆ ਕੇ ਨਾਲੇ ਛੀਦਾ ਖੇਡਦੀ ਦਾ ਇਹਦੇ ਨਾਲ, ਫਿਰ ਇਹਨੂੰ ਇੱਥੇ ਲਾ ਬਾਲੀ ਦਾ।
ਮੱਦ ਬੁੱਧੀ ਪੁਰਾਣਾ ਜਮਾਂਦਰੂ ਮੱਦ ਬੁੱਧੀ ਹੈ, ਮਤਲਬ ਗੱਲ ਇਹ ਹੈ। ਕੋਈ ਨਹੀਂ ਉਹਨਾਂ ਦੇ
ਤੇ ਉਹ ਜਿਹੜਾ ਬੰਦਾ ਜੇ ਉਹ ਸਾਦਾ ਦਾ ਸ਼ਰਾਬੀ ਆ, ਤੇ ਉਹਦੇ ਮਾਂ ਪਿਓ ਨੂੰ ਸਾਰਾ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ, ਉਹਨੂੰ ਧਿਆਨ ਉਹਦਾ ਰੱਖੀਏ।
ਨਸ਼ਾ ਹੀ।
ਸਖਤ ਸਖਤ ਸਜ਼ਾ ਕੀਤੀ ਜਾਵੇ।
ਤੇ
ਘਰ ਵੇਖਿਆ ਨਹੀਂ ਕਿਸੇ ਨੂੰ, ਕੋਈ ਆਣ ਕੇ ਪੈ ਗਿਆ ਕੁੜੀ ਨੂੰ।
ਗੱਲ ਕਰ ਲੈਣ ਦਿਓ ਭਾਜੀ। ਉਹ ਟੱਬਰ ਤੇ ਕਾਰਵਾਈ ਹੋਣੀ ਚਾਹੀਦੀ ਆ, ਲਾ ਜ਼ਰੂਰੀ।
ਮੁੰਡੇ ਸਜ਼ਾ ਹੋਣੀ ਚਾਹੀਦੀ ਮੁੰਡੇ ਨੂੰ।
ਮੁੰਡੇ ਨੂੰ ਵੀ ਤੇ ਲੱਗਦੀ, ਚਾਰੇ ਟੱਬਰ ਨੂੰ ਵੀ ਹੋਣੀ ਚਾਹੀਦੀ ਆ। ਉਹਨਾਂ ਨੂੰ ਸਾਰੇ ਪਤਾ ਵੀ ਸਾਡਾ ਇਸ ਤਰ੍ਹਾਂ ਦਾ ਰਾਤ ਫਿਰਦਾ ਵਾ। ਜਦੋਂ ਜਦੋਂ ਰਾਤ ਉਹਨਾਂ ਦੇ ਲਾਗੋਂ ਉੱਠ ਕੇ ਆਉਂਦਾ, ਇਹਨਾਂ ਨੂੰ ਪਤਾ ਨਹੀਂ ਸਾਡਾ ਪੁੱਤ ਕਿੱਥੇ ਚੱਲਿਆ ਏ।
ਧਾਰਾ ਲਾਓ ਤੇ ਜਿਹੜੀ
ਨਹੀਂ, ਅੱਜ ਦੀ ਅੱਜ ਦੀ ਗੱਲ ਕੀ ਹੈ? ਅੱਜ ਦੀ ਅੱਜ ਦੀ ਅੱਜ ਦੀ।
ਅੱਜ ਦੀ ਗੱਲ ਕਰੋ। ਅੱਜ ਦੀ ਗੱਲ ਆ ਜੀ, ਅੱਜ ਦੀ, ਅੱਜ ਤਿੰਨ ਵਜੇ ਦੀ ਗੱਲ ਆ, ਅੱਜ ਤਿੰਨ ਵਜੇ ਦਿਨ ਦੀ ਗੱਲ ਆ।
ਮਤਲਬ ਤੁਸੀਂ ਮੁੰਡੇ ਨੂੰ ਅਹ, ਬੰਨਿਆ ਸੀਗਾ, ਪੁਲਿਸ ਲੈ ਕੇ ਗਈ ਆ, ਪੁਲਿਸ ਨੇ ਕੀ ਤੁਹਾਨੂੰ ਵਿਸ਼ਵਾਸ ਦਵਾਇਆ?
ਮੁੰਡੇ ਨੂੰ ਮੈਂ ਤੂੰ ਕੇ ਠਾਂ ਲਾਇਆ ਤੇ ਦੌੜ ਚੱਲਿਆ ਸੀ, ਮੈਂ ਫਿਰ ਲੱਤੋਂ ਬੰਨ ਕੇ ਨਾ ਤੈਨੂੰ ਫੇਰ ਰੱਖਿਆ ਤੇ ਮੈਂ ਦੂਜੇ ਜੀਆਂ ਨੂੰ ਇਕੱਠਿਆਂ ਕੀਤਾ। ਮੈਨੂੰ ਤਿੰਨ ਸਾਲ ਹੋ ਗਈ ਸੱਟ ਲੱਗੀ ਨੂੰ ਤੇ ਮੇਰੇ ਕੋਲ ਕੁਝ ਦੌੜ ਭੱਜ ਨਹੀਂ ਹੋਈ। ਉਹਦੇ ਮੁੰਡੇ ਨੇ ਕਾਂਟ ਕੀਤਾ ਵਾ, ਉਹਨੇ ਫੁੱਲ ਸ਼ਰਾਬ ਪੀਤੀ ਆ ਰੱਜ ਕੇ।
ਮੌ- ਮੌਕੇ ਤੇ ਪੁਲਿਸ ਅਹ, ਆਈ ਸੀ, ਪੁਲਿਸ ਨੇ ਕੀ ਕਾਰਵਾਈ ਕੀਤੀ ਆ?
ਮੌਕੇ ਤੇ ਪੁਲਿਸ ਨੇ ਕਾਰਵਾਈ ਕੀਤੀ ਆ ਵੀ ਉਹਨੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਉਹਨੇ ਸਭ ਕੁਝ ਹੀ ਆਪਣੀ ਅੱਖੀਂ ਵੇਖ ਲਿਆ ਕਾਂਟ।
ਕੀ ਮੰਗ ਕਰਦੇ ਆ? ਮੰਗ ਕੀ ਕਰਦੇ ਸਰਕਾਰ ਤੋਂ? ਐਸਐਚਓ ਸਾਹਿਬ ਕੋ ਕੀ ਮੰਗ ਕਰਦੇ ਤੁਸੀਂ?
ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਜੀ।
ਇਨਸਾਫ ਦੀ ਮੰਗ ਕਰਦੇ ਸਾਰੇ ਅਸੀਂ, ਸਾਰਾ ਪਿੰਡ ਰਹੂਗਾ ਇਨਸਾਫ ਦੀ ਮੰਗ।
ਸਾਡਾ ਪਿੰਡ ਰਹੂ ਵਾਲਿਆ।
ਇਨਸਾਫ ਦੀ ਮੰਗ।
ਅਸੀਂ ਸਾਰੇ ਇਨਸਾਫ ਦੀ ਮੰਗ ਕਰਦੇ
ਸਾਰੇ ਇਨਸਾਫ ਦੀ ਮੰਗ।
ਦੱਸੋ ਜੀ।
ਮੇਰਾ ਨਾਮ ਰੂ ਵਾਲਿਆ। ਮੇਰੀ ਬੇਟੀ ਹੱਥਾਂ ਪੈਰਾਂ ਤੋਂ ਹੈਂਡੀਕੈਪ ਆ, ਵੀਲ ਚੇਅਰ ਤੇ ਆ। ਨਾ ਤੇ ਉਹ ਤੁਰਦੀ ਆ ਤੇ ਨਾ ਉਹਦੇ ਹੱਥ ਕੰਮ ਕਰਦੇ, ਨਾ ਲੱਤਾਂ, ਤੇ ਜ਼ਬਾਨ ਤੋਂ ਵੀ ਗੁੰਗੀ ਬਹਿਰੀ, ਅੰਦਰ ਬਾਹਰ ਅਸੀਂ ਉਹਨੂੰ ਆਪ ਖੜਦੇ ਆ। ਤੇ ਮੇਰੀ ਵਾਈਫ ਆ, ਉਹ ਗਾਈ ਨੰਗਲ ਕੰਮ ਤੇ ਗਏ ਸੀ ਤੇ ਮੈਂ ਪਰਮੇਸ਼ਰ ਨਗਰ ਦਾ ਬਾਬਾ ਰਛਪਾਲ ਸਿੰਘ, ਉਹਨਾਂ ਦੇ ਨਾਲ ਲੋਹੜੀ ਵਾਲਾ ਦਿਨ ਅੱਜ ਦਾ, ਉਹਨਾਂ ਨਾਲ ਰੋਹ ਕੱਢਣ ਗਿਆ ਸੀ ਤੇ ਹੱਲੇ ਘਰ ਆਏ ਹੀ ਆ ਤੇ ਮੈਂ ਆਪਣੇ ਚਾਚੇ ਦੇ ਘਰ ਗਿਆ ਵਾਂ ਤੇ ਨਿੱਕੇ ਚਾਚੇ ਨੂੰ ਅਸੀਂ ਕਿਹਾ ਵੀ ਗੁੜੀਆ ਦੇ ਲਾਗੇ ਰਹਿਣਾ, ਅਸੀਂ ਕਦੀ ਇਕੱਲਿਆਂ ਨਹੀਂ ਛੱਡਿਆ। ਤੇ ਮੇਰੇ ਚਾਚਾ ਜੀ ਗੁੜੀਆ ਦੇ ਲਾਗੇ ਮੇਰੇ ਆਉਂਦਿਆਂ ਨੂੰ, ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਡੋਡੀਆਂ ਰੇੜੀਆਂ ਦੇ ਕੇ ਗਿਆ ਵਾਂ। ਮੈਂ ਕਿਹਾ ਚਾਚਾ ਜੀ ਤੁਸੀਂ ਘਰੇ ਰਿਓ ਤੇ ਮੈਂ ਮੁੰਡਿਆਂ ਨੂੰ ਵੇਖਵਾਂ ਬਾਹਰ ਕਿਸੇ ਨਾਲ ਲੜਾਈ ਝਗੜਾ ਨਾ ਗੁੱਡੀਆਂ ਤੋਂ ਕਰਦੇ ਹੋਣ। ਤੇ ਹੱਲੇ ਉਧਰ ਮੈਂ ਗਿਆ ਵਾਂ ਤੇ ਮਗਰੋਂ ਸਾਡੀ ਚਾਚੀ ਰੋਂਦੀ ਆਈ ਆ ਸਭ ਤੋਂ ਵੱਡੀ ਵੀ ਰੋਬਣਾ ਤੇਰੇ ਘਰੇ ਆਹ ਕੰਮ ਹੋ ਗਿਆ। ਮੈਂ ਕਿਹਾ ਚਾਚੀ ਮੈਂ ਤੇ ਹੱਲੇ ਚਾਚੇ ਨੂੰ ਛੱਡ ਕੇ ਆਇਆ। ਤੇ ਜਦ ਚਾਚੇ ਨੂੰ ਆਣ ਕੇ ਪੁੱਛਿਆ, ਕਹਿੰਦਾ ਪੁੱਤ ਹੱਲੇ ਤਾਂ ਮੈਂ ਘਰੇ ਰੋਟੀ ਖਾਣ ਗਿਆ ਵਾਂ ਤੇ ਆਹ ਵੇਖ ਰੋਟੀ ਮੇਰੇ ਹੱਥਾਂ 'ਚ, ਮੈਂ ਰੋਟੀ ਖਾਧੀ ਨਹੀਂ ਘਰ, ਮੈਂ ਰੋਟੀ ਤੁਹਾਡੇ ਘਰ ਫੇਰ ਲੈ ਕੇ ਆ ਗਿਆ ਵਾਂ।
ਤੇ ਆਉਂਦਿਆਂ ਨੂੰ ਮੈਂ ਪੁੱਤ ਆਹ ਕੰਮ ਵੇਖਿਆ ਵਾ, ਤੇ ਫਿਰ ਤੇਰੀ ਵੱਡੀ ਚਾਚੀ ਨੂੰ ਦੱਸਿਆ ਵੀ ਆਹ ਕੰਮ ਆ, ਤੇ ਫਿਰ ਮੇਰੀ ਵੱਡੀ ਚਾਚੀ ਰੋਂਦੀ ਗਈ, ਰੋਵਣਾ ਤੂੰ ਗੁੱਡੀਆਂ ਦੇ ਖਹਿੜੇ ਨਾ ਪੈ, ਤੇ ਘਰ ਆਹ ਗੱਲ ਆਹ ਬਣ ਗਈ ਆ। ਤੇ ਸਾਨੂੰ ਇਹ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ।
ਕੌਣ ਹੈ ਮੁੰਡਾ ਜਿਹਨੇ ਜਿਹੜਾ ਇਹ ਗਲਤ ਕੰਮ ਕੀਤਾ ਜੀ?
ਇਹ ਜੀ ਗੁਰਮੀਤ ਮਸੀਹ ਦਾ ਮੁੰਡਾ, ਪਿੰਡ ਰਊਵਾਲ ਦਾ ਰਹਿਣ ਵਾਲਾ।
ਤੁਹਾਡੇ ਘਰ ਪਹਿਲਾਂ ਵੀ ਕੋਈ ਆਉਣ ਜਾਣ ਸੀ ਇਹਦਾ?
ਨਹੀਂ, ਆਉਣ ਜਾਣ ਤੇ ਸੀ, ਪਰ ਇਹ ਥੋੜਾ ਵੀ ਕੋਈ ਯਾਰ ਨਾ ਯਾਰ ਮਾਰ ਕਰ ਸਕਦਾ ਵਾ।
ਇਹ ਧੀ ਭੈਣ ਨਾਲ ਮਾੜਾ ਕਰਨਾ।
ਵੇਖੋ ਜੀ, ਅਸੀਂ ਵੀ ਲੋਕਾਂ ਦੇ ਘਰ ਜਾਣ ਵਾਲੇ, ਅਸੀਂ ਵੀ ਪੀਣ ਖਾਣ ਵਾਲੇ ਆ, ਸਾਨੂੰ ਵੀ ਦੇਖਦੀ ਕਿਸੇ ਦੀ ਧੀ ਭੈਣ ਕਿਹੋ ਜੀ ਕਿਹੋ। ਕਹਿੰਦੇ ਪੁਲਿਸ ਪਹੁੰਚੀ, ਉਹਨਾਂ ਕਿਹਾ ਵੀ ਤੁਹਾਨੂੰ ਇਨਸਾਫ ਮਿਲੂਗਾ। ਇਹੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਸਰਕਾਰ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਪੁਲਿਸ ਕੋ ਅਸੀਂ ਇਹੋ ਇਨਸਾਫ ਮੰਗਨੇ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ।
ਇਨਸਾਫ ਦੀ ਮੰਗ ਕਰਦੇ ਹਾਂ ਜੀ।
ਅਮਨਜੀਤ, ਮੈਂ ਰਊਵਾਲ ਦੀ ਰਹਿਣ ਵਾਲੀ ਜੀ। ਮੈਂ ਗਾਈ ਨੰਗਲ ਗਈ ਹੋਈ ਸੀ ਕੁੜੀਆਂ ਨਾਲ ਤੇ ਮੇਰੇ ਘਰ ਚਾਚਾ ਜੀ ਨੂੰ ਛੱਡ ਕੇ ਗਈ ਸੀ ਆਪਣੇ ਸਹੁਰੇ ਨੂੰ।
ਇਹ ਬੇਟੀ ਇਹਨਾਂ ਦੀ ਹੈ।
ਮੈਂ ਛੱਡ ਕੇ ਚਲੀ ਗਈ ਤੇ ਮੈਨੂੰ ਉਹਨਾਂ ਨੇ ਮਗਰ ਫੋਨ ਕੀਤਾ ਵੀ ਆਹ ਗੱਲ ਹੋ ਗਈ ਹੈ ਤਿੰਨ ਵਜੇ ਸਵਾ ਕੁ ਤਿੰਨ ਇਹਨਾਂ ਨੇ ਫੋਨ ਕੀਤਾ ਵੀ ਆਹ ਗੱਲ ਹੋ ਗਈ। ਮੈਂ ਘਰ ਰੋਂਦੀ ਆਈ, ਮੈਨੂੰ ਨਹੀਂ ਪਤਾ ਮੈਂ ਚਾਚੇ ਨੂੰ ਛੱਡ ਕੇ ਗਈ, ਮੈਨੂੰ ਕੀ ਪਤਾ ਮੇਰੇ ਮਗਰੋਂ ਇਹ ਹੋ ਜਾਣਾ। ਮੈਂ ਜਦੋਂ ਆਈ, ਅਸੀਂ ਪੁਲਿਸ ਨੂੰ ਸੱਦਿਆ, ਉਹ ਮੌਕਾ ਵੇਖ ਗਏ ਨੇ ਤੇ ਸਾਨੂੰ ਇਨਸਾਫ ਚਾਹੀਦਾ ਵਾ। ਉਹਨੂੰ ਸਜ਼ਾ ਜਿਹੜੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਣੀ ਚਾਹੀਦੀ, ਸਖਤ ਸਖਤ ਉਹਦੇ ਤੇ ਉਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ।
ਕੁੜੀ ਦੀ ਉਮਰ ਕਿੰਨੀ ਹੈ ਬੇਟੀ ਤੁਹਾਡੀ ਦੀ?
ਉਹਨੂੰ ਕੁੜੀ ਮੇਰੀ ਦੀ ਉਮਰ ਤੇਰਾਂ ਸਾਲ ਜੀ, ਚੌਦਾਂ ਸਾਲ ਅਜੇ ਲੱਗਾ ਹੈ, ਚੌਦਾਂ ਸਾਲ ਨਹੀਂ ਅਜੇ ਪੂਰੇ ਹੋਏ ਨੂੰ।
ਬੋਲਦੀ ਆ ਜਾਂ ਕਿ
ਗੁੱਗਾ ਗੁੰਗੀ ਬੈਰੀ ਜੇ, ਨਾ ਉਹ ਬੋਲਦੀ ਹੈ ਤੇ ਨਾ ਤੁਰਦੀ ਫਿਰਦੀ ਜੇ।
ਪੁਲਿਸ ਮੌਕੇ ਤੇ ਪਹੁੰਚੀ ਸੀ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ? ਮੌਕੇ ਤੇ ਪੁਲਿਸ ਪਹੁੰਚੀ ਸੀ, ਕੀ ਕਾਰਵਾਈ ਕੀਤੀ ਹੈ ਜੀ?
ਉਹ ਆਂਦੇ ਵੀ ਅਸੀਂ ਕਾਰਵਾਈ ਕਰਾਂਗੇ ਤਾਂ ਅਸੀਂ ਚਾਹੁੰਦੇ ਹਾਂ ਸਾਨੂੰ ਬਣਦਾ ਇਨਸਾਫ ਬਣਨਾ ਚਾਹੀਦਾ।